ਸਰਦਾਰ ਪ੍ਰਗਟ ਸਿੰਘ।
ਧੰਨਵਾਦ ਚੇਅਰਮੈਨ ਸਾਹਿਬ। ਅਹ, ਸਰ, ਇੱਕ ਜਿਹੜਾ hate propaganda on social media, ਜਿਹੜਾ ਕਿ ਖਾਸ ਕਰਕੇ ਸਿੱਖਾਂ ਦੇ ਅਗੇਂਸਟ ਕੀਤਾ ਜਾਂਦਾ, ਔਰ ਉਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਚਾਰ ਕੁ ਮਹੀਨੇ ਪਹਿਲਾਂ ਮੈਂ ਏਡੀਜੀਪੀ ਸਾਈਬਰ ਕ੍ਰਾਈਮ ਨੂੰ ਮਿਲਿਆ ਸੀ। ਅੱਜ ਤੱਕ ਕੋਈ ਕਾਰਵਾਈ ਨਹੀਂ ਹੈ। ਰਾਦਰ ਕਿ ਐਸਜੀਪੀਸੀ ਨੇ ਵੀ ਇੱਕ ਕੰਪਲੇਂਟ ਕੀਤੀ ਆ, ਉਹਦੇ ਤੇ ਵੀ ਕੋਈ ਕਾਰਵਾਈ ਨਹੀਂ। ਔਰ ਈਵਨ ਕਿ ਤੁਹਾਡੇ ਹੀ ਰਾਜ ਸਭਾ ਮੈਂਬਰ ਮਿਸਟਰ ਸਾਹਨੀ, ਉਹਨਾਂ ਨੇ ਦਿੱਲੀ ਦੇ ਵਿੱਚ ਵੀ ਇਹ ਇਸ਼ੂ ਉਠਾਇਆ ਕਿ ਬੀਜੇਪੀ ਜਿਹੜਾ ਹੇਟ ਪ੍ਰੋਪੇਗੈਂਡਾ ਕਰਦੀ ਆ, ਬਟ ਪੰਜਾਬ ਦੇ ਵਿੱਚ Aam Aadmi Party ਉਹਨੂੰ ਸਪੋਰਟ ਕਰਦੀ ਦਿਸਦੀ ਆ, ਕਿਉਂਕਿ ਇਹ ਕਿਤੇ ਵੀ ਕੋਈ ਕਾਰਵਾਈ ਜਿਹੜੀ ਉਹ ਹੋ ਨਹੀਂ ਰਹੀ। ਔਰ ਉਹਦੇ ਨਾਲ ਨਾਲ, ਚਲੋ ਸਪੀਕਰ ਸਾਹਿਬ ਹੀ ਆ ਗਏ। ਸਪੀਕਰ ਸਾਹਿਬ, ਹੇਟ ਪ੍ਰੋਪੇਗੈਂਡੇ ਦੀ ਗੱਲ ਹੋ ਰਹੀ ਸੀ ਔਰ ਤੁਸੀਂ ਵੀ ਇੱਕ ਟਵੀਟ ਕੀਤਾ ਸੀਗਾ। ਮੈਂ ਚਾਰ ਮਹੀਨੇ ਪਹਿਲਾਂ ਕੰਪਲੇਂਟ ਦਿੱਤੀ ਸੀ ਏਡੀਜੀਪੀ ਸਾਈਬਰ ਕ੍ਰਾਈਮ ਨੂੰ ਔਰ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਰਾਦਰ ਕਿ ਤੁਹਾਡੇ ਹੀ ਰਾਜ ਸਭਾ ਮੈਂਬਰ ਮਿਸਟਰ ਸਾਹਨੀ ਜਿਹੜੇ ਆ, ਉਹਨਾਂ ਨੇ ਦਿੱਲੀ ਦੇ ਵਿੱਚ ਇਸ਼ੂ ਉਠਾਇਆ ਕਿ ਜਿਹੜੀ ਬੀਜੇਪੀ ਆ ਉਹ ਸਿੱਖਾਂ ਦੇ ਅਗੇਂਸਟ ਹੇਟ ਪ੍ਰੋਪੇਗੈਂਡਾ ਕਰ ਰਹੀ ਆ। ਲੇਕਿਨ ਇੱਥੇ ਪੰਜਾਬ ਦੇ ਵਿੱਚ ਵੈਸੇ ਤਾਂ ਸਰ ਤੁਸੀਂ ਨਵੀਂ ਪਿਰਤ ਪਾਤੀ ਕਿ ਜੇ ਇਸ ਹਾਊਸ ਦੇ ਵਿੱਚ ਇੱਕ ਏਐਸਆਈ ਡਿਸਕਸ ਕਰਨਾ, ਤਾਂ ਫਿਰ ਮੈਨੂੰ ਲੱਗਦਾ ਕਿ ਇਸ ਹਾਊਸ ਦੀ ਮਰਿਆਦਾ ਕੋਈ ਨਹੀਂ ਰਹਿ ਗਈ। ਜੇ ਆਪਾਂ ਕਹੀਏ ਨਾ ਕਿ ਇਸ ਹਾਊਸ ਦੇ ਵਿੱਚ ਅਸੀਂ ਇੱਕ ਏਐਸਆਈ ਨੂੰ ਡਿਸਕਸ ਕਰਕੇ ਉਹਦੇ ਤੇ ਤਿੰਨ ਸੌ ਗਿਆਰਾਂ ਜਦੋਂ ਮਰਜ਼ੀ ਲਾ ਦੇਵੇ ਡੀਜੀਪੀ। ਔਰ ਔਰ ਸਰ, ਮੇਰੀ ਬੇਨਤੀ ਆ ਕਿ ਇੱਕ ਏਡੀਜੀਪੀ ਨੂੰ ਔਰ ਐਸਜੀਪੀਸੀ ਨੇ ਸਰ ਸਰ
ਸੁਣੋ, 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 ਸੁਣੋ। ਦੇਖੋ, ਭਾਵੇਂ ਜਿੱਦਾਂ ਮਰਜ਼ੀ ਵੱਡਾ ਅਫਸਰ ਹੋਵੇ, ਛੋਟਾ ਅਫਸਰ ਹੋਵੇ, ਅਗਰ ਉਹ ਕਰਪਸ਼ਨ ਕਰਦਾ, ਉਹਦਾ ਅਸਰ ਓਨਾ ਹੀ ਹੁੰਦਾ। ਇਹ ਜੇ ਆਪਾਂ ਕੋਈ ਡਿਸਕਸ ਕੀਤਾ ਹੈ, ਇਹ ਕੋਈ ਪਰਸਨਲ ਮਾਮਲਾ ਨਹੀਂ ਕਿਸੇ ਦਾ ਡਿਸਕਸ ਕੀਤਾ।
ਸਰ, ਮੈਂ ਪਰਸਨਲ ਕਹਿ ਹੀ ਨਹੀਂ ਰਿਹਾ।
This is ਗੱਲ ਮਰਿਆਦਾ ਦੀ ਨਹੀਂ ਹੈ, ਗੱਲ ਤੁਸੀਂ ਮੁੱਦਾ ਲਿਆਓ।
ਸਰ, ਮੈਂ ਤਾਂ
ਇਹ ਇਹ ਜਿਹੜਾ ਪਵਿੱਤਰ ਸਦਨ ਹੈ, ਇਹ ਮੁੱਦੇ ਡਿਸਕਸ ਕਰਨ ਵਾਸਤੇ ਹੈ ਜੀ। ਅਗਰ ਤੁਹਾਨੂੰ ਇਹ ਮਾੜਾ ਲੱਗਦਾ ਤੇ ਅ, ਤੁਸੀਂ ਇਹ ਕਹਿ ਦਿਓ ਵੀ ਠੀਕ ਹੈ, ਕੋਈ ਗੱਲ ਨਹੀਂ, ਏਐਸਆਈ ਕਰਪਸ਼ਨ ਕਰ ਲਈ ਤਾਂ ਠੀਕ ਹੈ।
ਸਰ ਸਰ ਮੈਂ ਮੈਂ ਤਾਂ ਸਰ ਇੱਕ ਜਨਰਲ ਇੱਕ ਇੱਕ
ਹੈਂ, ਇਹ ਨਹੀਂ, ਇਹ ਕਲੀਅਰ ਕਰ ਦਿਓ ਨਾ ਵੀ ਏਐਸਆਈ ਦੀ ਕਰਪਸ਼ਨ ਆਪਾਂ ਠੀਕ ਸਮਝ ਲੈਂਦੇ ਹਾਂ। ਇਹ ਕਲੀਅਰ, ਚਲੋ ਠੀਕ, ਚਲੋ ਬਈ ਠੀਕ, ਚਲੋ
ਮੈਂ ਕਹਿਣ ਡਿਆ ਬਿਲਕੁਲ ਠੀਕ ਨਹੀਂ ਹੈ। ਮੈਂ ਤਾਂ ਤੁਹਾਨੂੰ ਆਈਪੀਐਸ ਦੱਸ ਦਿੰਨਾ, ਨਾ ਗਿਣ ਦਿੰਨਾ ਇੱਥੇ ਜੇ ਜਿਹੜੇ ਬੇਸਿਕਲੀ ਮੈਂ ਤਾਂ ਤੁਹਾਨੂੰ ਉਹ ਦੱਸ ਦਿੰਨਾ ਜਿਹੜੇ ਡਰੱਗ ਵੇਚ ਗਏ।
ਚਲੋ ਅੱਗੇ ਚਲੋ।
ਮੈਂ ਤਾਂ ਸਰ ਸਰ ਗੱਲ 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 ਸਰ ਗੱਲ
ਦੱਸੋ ਫਿਰ, ਦੱਸੋ ਨਾ ਪਲੀਜ਼, ਦੱਸੋ, ਦੱਸੋ,
ਸਰ ਗੱਲ ਸਿਸਟਮ ਮੈਂ ਬਿਲਕੁਲ ਦੱਸਿਆ ਸਰ।
ਦੱਸੋ, ਦੱਸੋ, ਦੱਸੋ।
ਸਰ ਮੈਂ ਸਰ ਮੈਨੂੰ ਸਰ ਮੈਨੂੰ ਬੋਲ ਤਾਂ ਲੈਣ ਦਿਓ।
ਚਲੋ
Sir sir sir
ਚਲੋ ਇਹਨਾਂ ਨੂੰ ਕੰਟੀਨਿਊ ਕਰਨ ਦਿਓ। ਹਾਂ, ਪਲੀਜ਼, ਹੁਣ ਦੱਸ ਰਹੇ ਹੋ ਤੁਸੀਂ ਜੀ ਵੱਡੇ ਅਫਸਰ ਜਿਹੜੇ ਆ ਜੀ।
ਸਰ ਐਕਚੁਅਲੀ ਸਰ, ਅਸਲੀ ਗੱਲ ਹੈ, ਧਾਲੀਵਾਲ ਸਾਹਿਬ ਨੂੰ ਬਹੁਤ ਤਕਲੀਫ ਦੇ ਆ ਇਸ ਗੱਲ ਦੀ ਕਿ ਜੇ ਸਿੱਖਾਂ ਅਗੇਂਸਟ ਹੇਟ ਪ੍ਰੋਪੋਗੰਡਾ ਹੁੰਦਾ, ਜਿਹਦੇ ਵਿੱਚ ਤੁਸੀਂ ਵੀ ਇੱਕ ਟਵੀਟ ਕੀਤਾ ਸੀਗਾ, ਤੇ ਉਹਦੇ ਵਿੱਚ ਮੈਂ ਮਾੜੀ ਗੱਲ ਕੀ ਕਹਿਤੀ? ਔਰ ਦੂਸਰੀ ਗੱਲ, ਜੇ ਲਾਰੈਂਸ ਬਿਸ਼ਨੋਈ ਦੀ ਇੱਕ ਡੀਜੀਪੀ ਨੇ ਹਾਈ ਕੋਰਟ ਦੇ ਵਿੱਚ ਜਾ ਕੇ ਇਹ ਰਿਪੋਰਟ ਸਬਮਿਟ ਕਰ ਦਿੱਤੀ ਕਿ ਹਾਂ ਬਈ ਇਹ ਇਹ ਜਿਹੜੀ ਇੰਟਰਵਿਊ ਆ, ਇਹ ਮੋਹਾਲੀ ਦੇ ਵਿੱਚ ਹੋਈ ਆ, ਤੇ ਤੁਸੀਂ ਉਹਨੂੰ ਕਿੱਥੇ ਡਿਫੈਂਡ ਕੀਤਾ? ਮੈਨੂੰ ਇੱਕ ਗੱਲ ਤਾਂ ਦੱਸ ਦਿਓ। ਖਰੜ ਦੇ ਵਿੱਚ ਮੇਰੇ ਆਪਾਂ ਆਪਾਂ ਇੱਕ ਦੂਸਰੇ ਤੇ ਅਸੀਂ ਇਸ ਪਾਸੇ ਇਸ ਕਰਕੇ ਬੈਠੇ ਆ ਕਿ ਅਸੀਂ ਗਲਤੀਆਂ ਕੀਤੀਆਂ।
ਚਲੋ
ਅਸੀਂ ਇਸ ਅਸੀਂ ਇਸ ਪਾਸੇ ਇਸ ਕਰਕੇ ਬੈਠੇ ਆ ਵੀ ਅਸੀਂ ਗਲਤੀਆਂ ਕੀਤੀਆਂ। ਧਾਲੀਵਾਲ ਸਾਹਿਬ, ਤੁਸੀਂ ਗਲਤੀਆਂ ਨਾ ਕਰੋ, ਕਿਉਂਕਿ ਕਿਉਂਕਿ ਮੈਂ ਤਾਂ ਸਰ ਸਰ ਮੈਂ ਕੱਲ ਸਰ ਇੱਕ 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 ਮਿੰਟ ਦੇ ਦਿਓ ਬਸ।
ਚਲੋ ਠੀਕ ਹੈ ਜੀ, ਫਿਰ ਤੁਹਾਡੀ ਗੱਲ ਗੱਲ ਤੁਹਾਡੀ ਆ ਗਈ ਹੈ। ਹੁਣ ਮਿੰਟ ਦਾ ਪਰ ਸਰਦਾਰ ਪ੍ਰਗਟ ਸਿੰਘ ਜੀ, ਸਭ ਤੋਂ ਵੱਧ ਸਮਾਂ ਤੁਹਾਨੂੰ ਦਿੱਤਾ ਜਾਂਦਾ, ਪਲੀਜ਼ ਬੈਠੋ, ਹੁਣ ਬੈਠੋ।
ਮੈਂ ਤਾਂ ਸਰ ਕੱਲ
ਇੱਕ ਸ਼੍ਰੀਮਾਨ ਨਰੇਸ਼ ਪੁਰੀ ਜੀ ਵੱਲੋਂ ਬੜਾ ਇੱਕ ਮਸਲਾ ਉਠਾਇਆ ਗਿਆ ਹੈ ਸਵਾਸਤਿਕ ਨਿਸ਼ਾਨ ਦੇ ਮਾਮਲੇ ਦਾ। ਸੋ ਇਹ ਗੱਲ ਪਹਿਲਾਂ ਵੀ ਟੇਕ ਅਪ ਕੀਤੀ ਗਈ ਹੈ ਯੂਟੀ ਪ੍ਰਸ਼ਾਸਨ ਦੇ ਨਾਲ, ਪਰ ਉਹਨਾਂ ਇਸ ਇਮਾਰਤ ਦੇ ਹੈਰੀਟੇਜ ਸਟੇਟਸ ਹੋਣ ਕਰਕੇ ਇਸ ਦੇ ਸਥਾਨ ਦੀ ਬਦਲੀ ਤੋਂ ਮਨਾ ਕਰ ਦਿੱਤਾ ਹੈ। ਵੈਸੇ ਸਾਰੇ ਆਪਾਂ ਹਰੇਕ ਵੀ ਧਾਰਮਿਕ ਚਿੰਨ੍ਹ ਨੂੰ ਮਾਨਤਾ ਦਿੰਦੇ ਆ। ਅੱਜ ਤਾਂ ਨਾਲੇ ਪ੍ਰਕਾਸ਼ ਦਿਹਾੜਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਹੜੇ ਸਾਨੂੰ ਹੁਕਮ ਕਰਦੇ ਕਿ ਸਾਰੇ ਸਭੇ ਸਾਂਝੀ ਵਾਲ ਸਦਾਇਨ। ਸੋ ਅਸੀਂ ਤਾਂ ਹਰੇਕ ਦਾ ਮਾਣ ਸਤਿਕਾਰ ਕਰਦੇ ਆ ਜੇ।
ਸਰਦਾਰ ਪ੍ਰਗਟ ਸਿੰਘ।
ਧੰਨਵਾਦ ਚੇਅਰਮੈਨ ਸਾਹਿਬ। ਸਰ, ਇੱਕ ਜਿਹੜਾ hate propaganda on social media, ਜਿਹੜਾ ਕਿ ਖਾਸ ਕਰਕੇ ਸਿੱਖਾਂ ਦੇ ਅਗੇਂਸਟ ਕੀਤਾ ਜਾਂਦਾ, ਔਰ ਉਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਚਾਰ ਕੁ ਮਹੀਨੇ ਪਹਿਲਾਂ ਮੈਂ ਏਡੀਜੀਪੀ ਸਾਈਬਰ ਕ੍ਰਾਈਮ ਨੂੰ ਮਿਲਿਆ ਸੀ, ਅੱਜ ਤੱਕ ਕੋਈ ਕਾਰਵਾਈ ਨਹੀਂ ਹੈ। ਰਾਦਰ ਕਿ ਐਸਜੀਪੀਸੀ ਨੇ ਵੀ ਇੱਕ ਕੰਪਲੇਂਟ ਕੀਤੀ ਆ, ਉਹਦੇ ਤੇ ਵੀ ਕੋਈ ਕਾਰਵਾਈ ਨਹੀਂ। ਔਰ ਈਵਨ ਕਿ ਤੁਹਾਡੇ ਹੀ ਰਾਜ ਸਭਾ ਮੈਂਬਰ ਮਿਸਟਰ ਸਾਹਨੀ, ਉਹਨਾਂ ਨੇ ਦਿੱਲੀ ਦੇ ਵਿੱਚ ਵੀ ਇਹ ਇਸ਼ੂ ਉਠਾਇਆ ਕਿ ਬੀਜੇਪੀ ਜਿਹੜਾ ਹੇਟ ਪ੍ਰੋਪੋਗੰਡਾ ਕਰਦੀ ਆ, ਬਟ ਪੰਜਾਬ ਦੇ ਵਿੱਚ Aam Aadmi Party ਉਹਨੂੰ ਸਪੋਰਟ ਕਰਦੀ ਦਿਸਦੀ ਆ, ਕਿਉਂਕਿ ਇਹ ਕਿਤੇ ਵੀ ਕੋਈ ਕਾਰਵਾਈ ਜਿਹੜੀ ਉਹ ਹੋ ਨਹੀਂ ਰਹੀ। ਔਰ ਉਹਦੇ ਨਾਲ ਨਾਲ ਚਲੋ ਸਪੀਕਰ ਸਾਹਿਬ ਹੀ ਆ ਗਏ।
ਸਪੀਕਰ ਸਾਹਿਬ, ਹੇਟ ਪ੍ਰੋਪੋਗੰਡੇ ਦੀ ਗੱਲ ਹੋ ਰਹੀ ਸੀ ਔਰ ਤੁਸੀਂ ਵੀ ਇੱਕ ਟਵੀਟ ਕੀਤਾ ਸੀਗਾ। ਮੈਂ ਚਾਰ ਮਹੀਨੇ ਪਹਿਲਾਂ ਕੰਪਲੇਂਟ ਦਿੱਤੀ ਸੀ ਏਡੀਜੀਪੀ ਸਾਈਬਰ ਕ੍ਰਾਈਮ ਨੂੰ ਔਰ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਰਾਦਰ ਕਿ ਤੁਹਾਡੇ ਹੀ ਰਾਜ ਸਭਾ ਮੈਂਬਰ ਮਿਸਟਰ ਸਾਹਨੀ ਜਿਹੜੇ ਆ, ਉਹਨਾਂ ਨੇ ਦਿੱਲੀ ਦੇ ਵਿੱਚ ਇਸ਼ੂ ਉਠਾਇਆ ਕਿ ਜਿਹੜੀ ਬੀਜੇਪੀ ਆ ਉਹ ਸਿੱਖਾਂ ਦੇ ਅਗੇਂਸਟ ਹੇਟ ਪ੍ਰੋਪੋਗੰਡਾ ਕਰ ਰਹੀ ਆ। ਲੇਕਿਨ ਇੱਥੇ ਪੰਜਾਬ ਦੇ ਵਿੱਚ ਵੈਸੇ ਤਾਂ ਸਰ ਤੁਸੀਂ ਨਵੀਂ ਪਿਰਤ ਪਾਤੀ ਕਿ ਜੇ ਇਸ ਹਾਊਸ ਦੇ ਵਿੱਚ ਇੱਕ ਏਐਸਆਈ ਡਿਸਕਸ ਕਰਨਾ, ਤਾਂ ਫਿਰ ਮੈਨੂੰ ਲੱਗਦਾ ਕਿ ਇਸ ਹਾਊਸ ਦੀ ਮਰਿਆਦਾ ਕੋਈ ਨਹੀਂ ਰਹਿ ਗਈ। ਜੇ ਆਪਾਂ ਕਹੀਏ ਨਾ ਕਿ ਇਸ ਹਾਊਸ ਦੇ ਵਿੱਚ ਅਸੀਂ ਇੱਕ ਏਐਸਆਈ ਨੂੰ ਡਿਸਕਸ ਕਰਕੇ ਉਹਦੇ ਤੇ ਤਿੰਨ ਸੌ ਗਿਆਰਾਂ ਜਦੋਂ ਮਰਜ਼ੀ ਲਾ ਦੇਵੇ ਡੀਜੀਪੀ। ਔਰ ਔਰ ਸਰ, ਮੇਰੀ ਬੇਨਤੀ ਆ ਕਿ ਇੱਕ ਏਡੀਜੀਪੀ ਨੂੰ ਔਰ ਐਸਜੀਪੀਸੀ ਨੇ ਸਰ ਸਰ
ਸੁਣੋ, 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 ਸੁਣੋ। ਦੇਖੋ, ਭਾਵੇਂ ਜਿੱਦਾਂ ਮਰਜ਼ੀ ਵੱਡਾ ਅਫਸਰ ਹੋਵੇ, ਛੋਟਾ ਅਫਸਰ ਹੋਵੇ, ਅਗਰ ਉਹ ਕਰਪਸ਼ਨ ਕਰਦਾ, ਉਹਦਾ ਅਸਰ ਓਨਾ ਹੀ ਹੁੰਦਾ। ਇਹ ਜੇ ਆਪਾਂ ਕੋਈ ਡਿਸਕਸ ਕੀਤਾ ਹੈ, ਇਹ ਕੋਈ ਪਰਸਨਲ ਮਾਮਲਾ ਨਹੀਂ ਕਿਸੇ ਦਾ ਡਿਸਕਸ ਕੀਤਾ।
ਸਰ, ਮੈਂ ਪਰਸਨਲ ਕਹਿ ਹੀ ਨਹੀਂ ਰਿਹਾ।
This is ਗੱਲ ਮਰਿਆਦਾ ਦੀ ਨਹੀਂ ਹੈ, ਗੱਲ ਤੁਸੀਂ ਮੁੱਦਾ ਲਿਆਓ।
ਸਰ, ਮੈਂ ਤਾਂ
ਇਹ ਇਹ ਜਿਹੜਾ ਪਵਿੱਤਰ ਸਦਨ ਹੈ, ਇਹ ਮੁੱਦੇ ਡਿਸਕਸ ਕਰਨ ਵਾਸਤੇ ਹੈ ਜੀ। ਅਗਰ ਤੁਹਾਨੂੰ ਇਹ ਮਾੜਾ ਲੱਗਦਾ ਤੇ ਤੁਸੀਂ ਇਹ ਕਹਿ ਦਿਓ ਵੀ ਠੀਕ ਹੈ, ਕੋਈ ਗੱਲ ਨਹੀਂ, ਏਐਸਆਈ ਕਰਪਸ਼ਨ ਕਰ ਲੈ ਤਾਂ ਠੀਕ ਹੈ।
ਸਰ ਸਰ ਮੈਂ ਮੈਂ ਤਾਂ ਸਰ ਇੱਕ ਜਨਰਲ ਇੱਕ ਇੱਕ
ਇਹ ਨਹੀਂ, ਕਲੀਅਰ ਕਰ ਦਿਓ ਨਾ ਵੀ ਏਐਸਆਈ ਦੀ ਕਰਪਸ਼ਨ ਆਪਾਂ ਠੀਕ ਸਮਝ ਲੈਂਦੇ ਹਾਂ। ਇਹ ਕਲੀਅਰ।
ਮੈਂ ਕਹਿਣ ਡਿਆ ਬਿਲਕੁਲ ਠੀਕ ਨਹੀਂ ਹੈ।
ਚਲੋ ਠੀਕ, ਚਲੋ ਬਈ ਠੀਕ, ਚਲੋ
ਮੈਂ ਤਾਂ ਤੁਹਾਨੂੰ ਆਈਪੀਐਸ ਦੱਸ ਦਿੰਨਾ, ਨਾ ਗਿਣ ਦਿੰਨਾ ਇੱਥੇ ਜੇ ਜਿਹੜੇ ਬੇਸਿਕਲੀ ਮੈਂ ਤਾਂ ਤੁਹਾਨੂੰ ਉਹ ਦੱਸ ਦਿੰਨਾ ਜਿਹੜੇ ਡਰੱਗ ਵੇਚ ਗਏ।
ਚਲੋ ਅੱਗੇ ਚਲੋ।
ਮੈਂ ਤਾਂ ਸਰ ਸਰ ਗੱਲ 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 ਸਰ ਗੱਲ
ਦੱਸੋ ਫਿਰ, ਦੱਸੋ ਨਾ ਪਲੀਜ਼, ਦੱਸੋ ਦੱਸੋ
ਸਰ ਗੱਲ ਸਿਸਟਮ ਮੈਂ ਬਿਲਕੁਲ ਦੱਸਿਆ ਸਰ।
ਦੱਸੋ ਦੱਸੋ ਦੱਸੋ।
ਸਰ ਮੈਂ ਸਰ ਮੈਨੂੰ ਸਰ ਮੈਨੂੰ ਬੋਲ ਤਾਂ ਲੈਣ ਦਿਓ।
ਚਲੋ
Sir sir sir
ਚਲੋ, ਇਹਨਾਂ ਨੂੰ ਕੰਟੀਨਿਊ ਕਰਨ ਦਿਓ। ਹਾਂ ਪਲੀਜ਼, ਹੁਣ ਦੱਸ ਰਹੇ ਹੋ ਤੁਸੀਂ ਜੀ ਵੱਡੇ ਅਫਸਰ ਜਿਹੜੇ ਆ ਜੀ।
ਸਰ ਐਕਚੁਅਲੀ ਸਰ ਅਸਲੀ ਗੱਲ ਹੈ, ਧਾਲੀਵਾਲ ਸਾਹਿਬ ਨੂੰ ਬਹੁਤ ਤਕਲੀਫ ਦੇ ਆ ਇਸ ਗੱਲ ਦੀ ਕਿ ਜੇ ਸਿੱਖਾਂ ਅਗੇਂਸਟ ਹੇਟ ਪ੍ਰੋਪੋਗੰਡਾ ਹੁੰਦਾ, ਜਿਹਦੇ ਵਿੱਚ ਤੁਸੀਂ ਵੀ ਇੱਕ ਟਵੀਟ ਕੀਤਾ ਸੀਗਾ, ਤੇ ਉਹਦੇ ਵਿੱਚ ਮੈਂ ਮਾੜੀ ਗੱਲ ਕੀ ਕਹਿਤੀ? ਔਰ ਦੂਸਰੀ ਗੱਲ, ਜੇ ਲਾਰੈਂਸ ਬਿਸ਼ਨੋਈ ਦੀ ਇੱਕ ਡੀਜੀਪੀ ਨੇ ਹਾਈ ਕੋਰਟ ਦੇ ਵਿੱਚ ਜਾ ਕੇ ਇਹ ਰਿਪੋਰਟ ਸਬਮਿਟ ਕਰ ਦਿੱਤੀ ਕਿ ਹਾਂ ਬਈ ਇਹ ਇਹ ਜਿਹੜੀ ਇੰਟਰਵਿਊ ਆ ਇਹ ਮੋਹਾਲੀ ਦੇ ਵਿੱਚ ਹੋਈ ਆ, ਤੇ ਤੁਸੀਂ ਉਹਨੂੰ ਕਿੱਥੇ ਡਿਫੈਂਡ ਕੀਤਾ? ਮੈਨੂੰ ਇੱਕ ਗੱਲ ਤਾਂ ਦੱਸ ਦਿਓ।
ਖਰੜ ਦੇ ਵਿੱਚ। ਮੇਰੇ ਆਪਾਂ ਆਪਾਂ ਇੱਕ ਦੂਸਰੇ ਤੇ ਅਸੀਂ ਇਸ ਪਾਸੇ ਇਸ ਕਰਕੇ ਬੈਠੇ ਆ ਕਿ ਅਸੀਂ ਗਲਤੀਆਂ ਕੀਤੀਆਂ।
ਚਲੋ।
ਅਸੀਂ ਇਸ ਅਸੀਂ ਇਸ ਪਾਸੇ ਇਸ ਕਰਕੇ ਬੈਠੇ ਆ ਵੀ ਅਸੀਂ ਗਲਤੀਆਂ ਕੀਤੀਆਂ। ਧਾਲੀਵਾਲ ਸਾਹਿਬ, ਤੁਸੀਂ ਗਲਤੀਆਂ ਨਾ ਕਰੋ, ਕਿਉਂਕਿ ਕਿਉਂਕਿ ਮੈਂ ਤਾਂ ਸਰ ਸਰ ਮੈਂ ਕੱਲ ਸਰ ਇੱਕ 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 ਮਿੰਟ ਦੇ ਦਿਓ ਬਸ।
ਚਲੋ ਠੀਕ ਹੈ ਜੀ, ਫਿਰ ਤੁਹਾਡੀ ਗੱਲ ਗੱਲ ਤੁਹਾਡੀ ਆ ਗਈ ਹੈ।
ਮੈਂ ਤਾਂ ਸਰ ਕੱਲ।
ਹੁਣ ਮਿੰਟ ਦਾ ਪਰ ਸਰਦਾਰ ਪ੍ਰਗਟ ਸਿੰਘ ਜੀ, ਸਭ ਤੋਂ ਵੱਧ ਸਮਾਂ ਤੁਹਾਨੂੰ ਦਿੱਤਾ ਜਾਂਦਾ, ਪਲੀਜ਼ ਬੈਠੋ ਹੁਣ, ਬੈਠੋ। ਇੱਕ ਅ, ਸ਼੍ਰੀਮਾਨ ਨਰੇਸ਼ ਪੁਰੀ ਜੀ ਵੱਲੋਂ ਬੜਾ ਇੱਕ ਮਸਲਾ ਉਠਾਇਆ ਗਿਆ ਹੈ ਸਵਾਸਤਿਕ ਨਿਸ਼ਾਨ ਦੇ ਮਾਮਲੇ ਦਾ। ਸੋ ਇਹ ਗੱਲ ਪਹਿਲਾਂ ਵੀ ਟੇਕ ਅਪ ਕੀਤੀ ਗਈ ਹੈ ਯੂਟੀ ਪ੍ਰਸ਼ਾਸਨ ਦੇ ਨਾਲ, ਪਰ ਉਹਨਾਂ ਇਸ ਇਮਾਰਤ ਦੇ ਹੈਰੀਟੇਜ ਸਟੇਟਸ ਹੋਣ ਕਰਕੇ ਇਸ ਦੇ ਸਥਾਨ ਦੀ ਬਦਲੀ ਤੋਂ ਮਨਾ ਕਰ ਦਿੱਤਾ ਹੈ। ਵੈਸੇ ਸਾਰੇ ਆਪਾਂ ਹਰੇਕ ਵੀ ਧਾਰਮਿਕ ਚਿੰਨ੍ਹ ਨੂੰ ਮਾਨਤਾ ਦਿੰਦੇ ਆ। ਅੱਜ ਤਾਂ ਨਾਲੇ ਪ੍ਰਕਾਸ਼ ਪੁਰ- ਅ, ਅ, ਦਿ- ਦਿਹਾੜਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਹੜੇ ਸਾਨੂੰ ਹੁਕਮ ਕਰਦੇ ਕਿ ਸਾਰੇ ਸਭੇ ਸਾਂਝੀਵਾਲ ਸਦਾਇਨ। ਸੋ ਅਸੀਂ ਤਾਂ ਹਰੇਕ ਦਾ ਮਾਣ ਸਤਿਕਾਰ ਕਰਦੇ ਆ ਜੇ।